ਇਤਿਹਾਸ ਗਵਾਹ ਹੈ, ਜਦੋਂ ਵੀ ਧਰਮ ਉੱਤੇ ਠੇਸ ਆਈ, ਸਿੱਖਾਂ ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇਣ 'ਚ ਕੋਈ ਕਸਰ ਨਹੀਂ ਛੱਡੀ। ਇਹ ਕਹਾਣੀ ਹੈ ਉਹਨਾਂ ਸ਼ਹੀਦਾਂ ਦੀ, ਜਿਨ੍ਹਾਂ ਨੇ ਨਨਕਾਣਾ ਸਾਹਿਬ ਦੀ ਧਰਤੀ ਉੱਤੇ ਆਪਣਾ ਲਹੂ ਵਹਾ ਕੇ ਧਰਮ ਦੀ ਰਾਖੀ ਕੀਤੀ। ਇਹ ਹੈ ਸਾਕਾ ਨਨਕਾਣਾ ਸਾਹਿਬ, ਲਹੂ ਨਾਲ ਲਿਖੀ ਇੱਕ ਅਮਰ ਗਾਥਾ। ਸੰਨ 19ਵੀਂ ਸਦੀ, ਸਿੱਖ ਰਾਜ ਆਪਣੀ ਚਰਮ ਸੀਮਾ ਤੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੱਖ ਗੁਰਦੁਆਰਿਆਂ ਦੀ ਬੇਇੰਤਹਾ ਸੇਵਾ ਹੋਈ। ਗੁਰਦੁਆਰਿਆਂ ਦੇ ਨਾਮ ਵੱਡੀਆਂ ਜਗੀਰਾਂ ਲੱਗੀਆਂ, ਸੋਹਣੀਆਂ ਇਮਾਰਤਾਂ ਬਣਾਈਆਂ ਗਈਆਂ, ਸੋਨੇ ਦੀ ਨੱਕਾਸ਼ੀ, ਸੁੰਦਰ ਕਾਰੀਗਰੀ। ਮਹਾਰਾਜਾ ਰਣਜੀਤ ਸਿੰਘ ਨੂੰ ਹੈਦਰਾਬਾਦ ਦੇ ਨਿਜ਼ਾਮ ਨੇ ਹੀਰੇ ਜਵਾਹਰਾਤ ਨਾਲ ਜੜੀ ਚਾਨਣੀ ਭੇਟ ਕੀਤੀ, ਤਾਂ ਮਹਾਰਾਜੇ ਨੇ ਉਹ ਚਾਨਣੀ ਵੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਅਰਪਣ ਕਰ ਦਿੱਤੀ। ਉਸ ਦੇ ਪੋਤੇ ਕੰਵਰ ਨੌਨਿਹਾਲ ਸਿੰਘ ਨੂੰ ਵਿਆਹ ਵੇਲੇ ਮਹਿੰਗੇ ਮੋਤੀਆਂ ਵਾਲਾ ਸਿਹਰਾ ਮਿਲਿਆ। ਉਸਨੇ ਉਹ ਸਿਹਰਾ ਵੀ ਹਰਮੰਦਰ ਸਾਹਿਬ ਦੇ ਚਰਨਾਂ ਵਿੱਚ ਰੱਖ ਦਿੱਤਾ। ਇਹ ਸੀ ਉਸ ਸਮੇਂ ਦੀ ਸੋਚ, ਜੋ ਕੁਝ ਮਿਲੇ ਗੁਰੂ ਘਰ ਦੇ ਨਾਮ, ਤਾਂ ਜੋ ਸਮੇਂ ਦੇ ਨਾਲ ਗੁਰਦੁਆਰਿਆਂ ਦਾ ਪ੍ਰਬੰਧ ਸੁਖਾਲਾ ਚੱਲਦਾ ਰਹੇ। ਪਰ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ।
ਦੂਜੇ ਅੰਗਰੇਜ਼ ਸਿੱਖ ਯੁੱਧ ਮਗਰੋਂ ਸਿੱਖ ਰਾਜ ਖਤਮ ਹੋ ਗਿਆ। ਸਿੱਖਾਂ ਦਾ ਰਾਜ ਮੁੱਕਿਆ ਤੇ ਗੁਰੂ ਘਰਾਂ ਦਾ ਪ੍ਰਬੰਧ ਅੰਗਰੇਜ਼ਾਂ ਅਤੇ ਉਹਨਾਂ ਦੇ ਪਿੱਠੂਆਂ ਦੇ ਹੱਥ ਚਲਾ ਗਿਆ। ਅੰਗਰੇਜ਼ਾਂ ਨੂੰ ਇਹ ਡਰ ਸੀ ਕਿ ਕਦੇ ਸਿੱਖ ਦੁਬਾਰਾ ਇਕੱਠੇ ਹੋ ਕੇ ਬਗਾਵਤ ਨਾ ਕਰ ਦੇਣ। ਉਹ ਸਿੱਖ ਗੁਰਦੁਆਰਿਆਂ ਨੂੰ ਸਟੇਟ ਵਿਦਇਨ ਦਾ ਸਟੇਟ ਸਮਝਦੇ ਸਨ, ਇੱਕ ਅਜਿਹਾ ਕੇਂਦਰ ਜਿੱਥੋਂ ਸਿੱਖਾਂ ਨੂੰ ਜਥੇਬੰਦ ਕੀਤਾ ਜਾ ਸਕਦਾ ਸੀ, ਜਿਵੇਂ ਪਹਿਲਾਂ ਸਰਬੱਤ ਖਾਲਸਾ ਹੁੰਦਾ ਰਿਹਾ ਸੀ। ਉਹ ਦਿਨਾਂ ਗੁਰਦੁਆਰਿਆਂ ਦਾ ਪ੍ਰਬੰਧ ਕਮੇਟੀਆਂ ਨਹੀਂ, ਮਹੰਤਾਂ ਤੇ ਪੁਜਾਰੀਆਂ ਕੋਲ ਹੁੰਦਾ ਸੀ। ਅੰਗਰੇਜ਼ ਸਰਕਾਰ ਨੇ ਹਰਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਨੂੰ ਸਿੱਧੇ ਹੀ ਆਪਣੇ ਡਿਪਟੀ ਕਮਿਸ਼ਨਰ ਦੇ ਅਧੀਨ ਕਰ ਦਿੱਤਾ। ਬਾਕੀ ਵੱਡੇ ਗੁਰੂ ਘਰਾਂ ਉੱਤੇ ਵੀ ਕਰੜੀ ਨਿਗਰਾਨੀ ਰੱਖਣੀ ਸ਼ੁਰੂ ਹੋ ਗਈ। ਪੁਜਾਰੀ ਤੇ ਮਹੰਤਾਂ ਨੂੰ ਰਿਸ਼ਵਤ, ਮਨ ਮੁਤਾਬਕ ਤੋਹਫੇ, ਪਦਵੀ ਦੇ ਕੇ ਆਪਣੇ ਨਾਲ ਮਿਲਾ ਲਿਆ ਗਿਆ। ਜਿੱਥੇ ਕਦੇ ਗੁਰੂ ਘਰ ਇਮਾਨਦਾਰੀ, ਨਿਮਰਤਾ ਅਤੇ ਸੇਵਾ ਦੇ ਕੇਂਦਰ ਸਨ, ਉੱਥੇ ਹੁਣ ਹੌਲੀ-ਹੌਲੀ ਲਾਲਚ, ਰਾਜਨੀਤੀ ਅਤੇ ਸਰਕਾਰੀ ਦਖਲ ਵਸਦੇ ਜਾ ਰਹੇ ਸਨ। ਇਸ ਦੇ ਨਤੀਜੇ ਵਜੋਂ ਕਈ ਮਹੰਤ ਗੁਰੂ ਦਾ ਡਰ ਭੁਲਾ ਬੈਠੇ।
1914 ਵਿੱਚ ਕਾਮਾਗਾਟਾ ਮਾਰੂ ਦੇ ਸਿੱਖਾਂ ਉੱਤੇ ਅੰਗਰੇਜ਼ਾਂ ਨੇ ਗੋਲੀਆਂ ਚਲਾਈਆਂ, ਸਿੱਖ ਸ਼ਹੀਦ ਹੋ ਗਏ। ਪਰ ਅਕਾਲ ਤਖਤ ਸਾਹਿਬ ਉੱਤੇ ਬੈਠੇ ਅਰੂੜ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਕਿ ਜਹਾਜ਼ ਵਾਲੇ ਸਿੱਖ ਹੀ ਨਹੀਂ ਸਨ। ਫਿਰ 1919 ਦੇ ਜਲਿਆਂਵਾਲਾ ਬਾਗ ਕਾਂਡ ਮਗਰੋਂ ਉਸੇ ਅਰੂੜ ਸਿੰਘ ਨੇ ਜਨਰਲ ਡਾਇਰ ਨੂੰ ਸਿਰੋਪਾ ਦੇ ਦਿੱਤਾ। ਜਦੋਂ ਗੁਰੂ ਘਰਾਂ ਦੇ ਦਰਬਾਰਾਂ ਤੋਂ ਜ਼ੁਲਮ ਕਰਨ ਵਾਲਿਆਂ ਨੂੰ ਸਨਮਾਨ ਮਿਲਣ ਲੱਗੇ, ਤਾਂ ਸਿੱਖ ਜਗਤ ਦੇ ਅੰਦਰ ਗੁੱਸਾ ਉੱਠਣਾ ਲਾਜ਼ਮੀ ਸੀ। ਮਹੰਤਾਂ ਦੀਆਂ ਬੇਅਦਬੀਆਂ, ਗਲਤ ਕਾਰਵਾਈਆਂ ਤੇ ਸਰਕਾਰ ਦੀ ਹਿਮਾਇਤ ਨਾਲ ਉਹਨਾਂ ਦਾ ਡਰ ਮੁੱਕ ਗਿਆ। ਇਸ ਸਾਰੇ ਨੇ ਪੰਥ ਦੇ ਅੰਦਰ ਇੱਕ ਵੱਡੀ ਰੋਸ ਲਹਿਰ ਖੜ੍ਹੀ ਕਰ ਦਿੱਤੀ।
ਇੱਥੋਂ ਸ਼ੁਰੂ ਹੋਈਆਂ ਦੋ ਵੱਡੀਆਂ ਲਹਿਰਾਂ, ਇੱਕ ਸਿੰਘ ਸਭਾ ਲਹਿਰ, ਜਿਸ ਨੇ ਸਿੱਖਾਂ ਨੂੰ ਕਰਮ ਕਾਂਡਾਂ ਤੋਂ ਕੱਢਿਆ, ਤੇ ਦੂਜੀ ਗੁਰਦੁਆਰਾ ਸੁਧਾਰ ਲਹਿਰ, ਜਿਸ ਦਾ ਮਕਸਦ ਸੀ ਗੁਰਦੁਆਰਿਆਂ ਨੂੰ ਮਹੰਤਾਂ ਦੇ ਕਬਜ਼ੇ ਤੋਂ ਛੁਡਾ ਕੇ ਪੰਥ ਦੇ ਅਧੀਨ ਲਿਆਉਣਾ।
ਸੰਨ 1920 ਵਿੱਚ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲਣ ਲਈ ਜਥੇਦਾਰ ਕਰਤਾਰ ਸਿੰਘ ਝੱਬਰ ਅਤੇ ਹੋਰ ਸਿੰਘ ਅੱਗੇ ਆਏ। 15 ਨਵੰਬਰ 1920 ਨੂੰ ਪੰਥਕ ਇਕੱਠ ਵਿੱਚ 175 ਮੈਂਬਰਾਂ ਦੀ ਕਮੇਟੀ ਬਣੀ, ਜਿਸ ਦਾ ਨਾਮ ਰੱਖਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, SGPC। ਹੁਣ ਜੰਗ ਖੁੱਲ੍ਹੇ ਤੌਰ ਤੇ ਮਹੰਤਾਂ ਦੇ ਕਬਜ਼ੇ ਖਿਲਾਫ ਸੀ ਅਤੇ ਇਸ ਜੰਗ ਦੀ ਸਭ ਤੋਂ ਖੂਨੀ ਕਿਸ਼ਤ ਜੁੜਨੀ ਸੀ ਨਨਕਾਣਾ ਸਾਹਿਬ ਦੇ ਸਾਕੇ ਨਾਲ। ਨਨਕਾਣਾ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ, ਦੁਨੀਆ ਭਰ ਦੇ ਸਿੱਖਾਂ ਲਈ ਸਭ ਤੋਂ ਪਵਿੱਤਰ ਧਰਤੀਆਂ ਵਿੱਚੋਂ ਇੱਕ। ਇਸ ਗੁਰਦੁਆਰੇ ਦੇ ਨਾਮ ਬਹੁਤ ਵੱਡੀ ਜ਼ਮੀਨ ਜਾਇਦਾਦ ਸੀ ਤੇ ਲਗਭਗ 1 ਲੱਖ ਰੁਪਏ ਸਾਲਾਨਾ ਜਾਗੀਰ। ਇੱਥੇ ਮਹੰਤ ਨਾਰਾਇਣ ਦਾਸ ਦਾ ਰਾਜ ਸੀ। ਉਹ ਨਾਮ ਦਾ ਸਾਧੂ ਸੀ, ਪਰ ਉਸ ਦੇ ਕੰਮ ਕਾਲੇ ਸਨ। ਉਹ ਅੰਗਰੇਜ਼ਾਂ ਦਾ ਪਿੱਠੂ ਸੀ, ਅੰਦਰੋਂ ਭ੍ਰਿਸ਼ਟ ਅਤੇ ਕੁਕਰਮੀ। ਗੁਰਦੁਆਰੇ ਦੇ ਅੰਦਰ ਆਉਣ ਵਾਲੀਆਂ ਔਰਤਾਂ ਦੀ ਇੱਜ਼ਤ ਲੁੱਟੀ ਜਾਂਦੀ, ਪੁਜਾਰੀ ਖੁੱਲ੍ਹੇਆਮ ਜ਼ਿਆਦਤੀਆਂ ਕਰਦੇ, ਪਰ ਕਿਸੇ ਦੀ ਸੁਣਵਾਈ ਨਹੀਂ ਸੀ। ਗੁਰੂ ਦਾ ਘਰ ਜੋ ਇੱਜ਼ਤਾਂ ਦਾ ਰਾਖਾ ਸੀ, ਉਹੀ ਅੰਗਰੇਜ਼ ਸਰਕਾਰ ਦੀ ਸ਼ਹਿ ਨਾਲ ਇੱਜ਼ਤਾਂ ਲੁੱਟਣ ਦੀ ਥਾਂ ਬਣ ਗਿਆ। ਇਹ ਹਾਲਾਤ ਦੇਖ ਕੇ ਸਿੱਖ ਜਗਤ ਚੁੱਪ ਕਿਵੇਂ ਰਹਿੰਦਾ?
ਅਕਤੂਬਰ 1920 ਵਿੱਚ ਧਾਰੋਵਾਲ ਦੇ ਇੱਕ ਦੀਵਾਨ ਵਿੱਚ ਸਿੱਖਾਂ ਨੇ ਮਹੰਤ ਨਾਰਾਇਣ ਦਾਸ ਨੂੰ ਸੁਧਾਰ ਲਈ ਕਿਹਾ ਕਿ ਆਪਣਾ ਚਾਲ ਚੱਲਣ ਬਦਲ, ਗੁਰੂ ਘਰ ਦੀ ਮਰਿਆਦਾ ਠੀਕ ਕਰ। ਪਰ ਉਹ ਤਾਂ ਹਠੀ ਪਾਪੀ ਬਣ ਚੁੱਕਾ ਸੀ। ਅੰਦਰੋਂ ਉਹ ਡਰਿਆ ਹੋਇਆ ਵੀ ਸੀ, ਕਿਉਂਕਿ ਅਕਾਲੀ ਜਥੇਬੰਦੀਆਂ ਦੀ ਤਾਕਤ ਵਧ ਰਹੀ ਸੀ। ਇਸ ਡਰ ਨੇ ਉਸ ਨੂੰ ਹੋਰ ਜ਼ਿਆਦਾ ਖੂੰਖਾਰ ਬਣਾ ਦਿੱਤਾ। ਮਹੰਤ ਨੇ ਗੁੰਡਿਆਂ ਦੀ ਫੌਜ ਰੱਖ ਲਈ, ਬਦਮਾਸ਼ਾਂ ਨੂੰ ਤਨਖਾਹਾਂ ਤੇ ਭਰਤੀ ਕੀਤਾ। ਉਹਨਾਂ ਨੂੰ ਛੁਰੇ, ਕੁਹਾੜੇ, ਟਕੂਏ, ਬੰਦੂਕਾਂ, ਪਿਸਤੌਲ ਆਦਿ ਹਥਿਆਰ ਦਿੱਤੇ ਗਏ। ਗੁਰਦੁਆਰੇ ਦੇ ਦੁਆਲੇ ਫਾਟਕ ਲੱਗੇ।
ਕੰਧਾਂ ਵਿੱਚ ਮੋਰੀਆਂ ਬਣਾਈਆਂ ਗਈਆਂ ਤਾਂ ਜੋ ਅੰਦਰ ਆਉਣ ਵਾਲੇ ਸਿੱਖਾਂ ਤੇ ਗੋਲੀਆਂ ਚਲਾਈਆਂ ਜਾ ਸਕਣ।
ਉਹ ਅਕਾਲੀ ਆਗੂਆਂ ਦਾ ਕਤਲੇਆਮ ਕਰਨਾ ਚਾਹੁੰਦਾ ਸੀ।
ਦੂਜੇ ਪਾਸੇ SGPC Nankana Sahib ਦਾ ਪ੍ਰਬੰਧ ਸੁਧਾਰਨ ਲਈ ਮਾਰਚ 1921 ਵਿੱਚ ਇੱਕ ਵੱਡਾ ਪੰਥਕ ਇਕੱਠ ਕਰਨ ਦੀ ਯੋਜਨਾ ਬਣਾ ਰਹੀ ਸੀ। ਉਧਰ ਮਹੰਤ ਆਪਣੀ ਬਚਾਅ ਲਈ ਸਾਧੂਆਂ ਅਤੇ ਮਹੰਤਾਂ ਦੀ ਆਪਣੀ ਕਮੇਟੀ ਬਣਾ ਕੇ SGPC ਨੂੰ ਨਾ ਮੰਨਣ ਦਾ ਫੈਸਲਾ ਕਰ ਚੁੱਕਾ ਸੀ। ਸਾਫ਼ ਸੀ, ਇੱਕ ਪਾਸੇ ਪੰਥਕ ਸੁਧਾਰ ਲਹਿਰ, ਦੂਜੇ ਪਾਸੇ ਅਹੰਕਾਰੀ ਮਹੰਤ ਅਤੇ ਉਸ ਦਾ ਹਥਿਆਰਬੰਦ ਟੋਲਾ। ਟਕਰਾਅ ਹੋਣਾ ਹੀ ਸੀ। SGPC ਦੀਆਂ ਮੀਟਿੰਗਾਂ, ਮਹੰਤ ਨਾਲ ਸਮਝੌਤੇ ਦੀਆਂ ਕੋਸ਼ਿਸ਼ਾਂ, ਲਾਹੌਰ ਤੇ ਹੋਰ ਜਗ੍ਹਾਵਾਂ ਤੇ ਗੱਲਬਾਤ, ਸਾਰੇ ਯਤਨ ਚੱਲਦੇ ਰਹੇ, ਪਰ ਅੰਦਰੋਂ ਮਹੰਤ ਇੱਕ ਹੋਰ ਖੂਨੀ ਯੋਜਨਾ ਬੁਣ ਰਿਹਾ ਸੀ। ਕਰਤਾਰ ਸਿੰਘ ਝੱਬਰ ਨੂੰ ਆਪਣੀ ਟੋਲੀ ਦੇ ਜਾਸੂਸ ਰਾਹੀਂ ਇਹ ਖਬਰ ਮਿਲਦੀ ਹੈ ਕਿ ਮਹੰਤ 6 ਮਾਰਚ ਦੇ ਪੰਥਕ ਇਕੱਠ ਸਮੇਂ ਹਥਿਆਰਬੰਦ ਬਦਮਾਸ਼ਾਂ ਤੋਂ ਹਮਲਾ ਕਰਵਾ ਕੇ ਪੰਥ ਦੇ ਆਗੂਆਂ ਨੂੰ ਮਰਵਾਉਣਾ ਚਾਹੁੰਦਾ ਸੀ। ਮਹੰਤ ਦੀ ਰਣਨੀਤੀ ਸੀ, ਉੱਪਰੋਂ ਸਮਝੌਤੇ ਦੀਆਂ ਗੱਲਾਂ, ਅੰਦਰੋਂ ਕਤਲ ਦੀ ਤਿਆਰੀ।
ਇਹ ਗੱਲ ਸੁਣ ਕੇ ਜਥੇਦਾਰ ਕਰਤਾਰ ਸਿੰਘ ਝੱਬਰ ਅਤੇ ਹੋਰ ਸਾਥੀਆਂ ਨੇ ਫੈਸਲਾ ਕੀਤਾ ਕਿ ਹੁਣ ਮਹੰਤ ਦੇ ਸਮੇਂ ਦਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ।
ਉਹਨਾਂ ਨੇ ਗੁਪਤ ਤੌਰ ਤੇ ਇੱਕ ਹੋਰ ਯੋਜਨਾ ਬਣਾਈ। 4, 5, 6 ਮਾਰਚ ਵਾਲੇ ਵੱਡੇ ਇਕੱਠ ਤੋਂ ਪਹਿਲਾਂ ਹੀ 20 ਫਰਵਰੀ 1921 ਨੂੰ ਗੁਰਦੁਆਰਾ ਜਨਮ ਅਸਥਾਨ ਨਨਕਾਣਾ ਸਾਹਿਬ ਦਾ ਕਬਜ਼ਾ ਲੈਣ ਦੀ। ਇਸ ਯੋਜਨਾ ਅਨੁਸਾਰ ਕਰਤਾਰ ਸਿੰਘ ਝੱਬਰ, ਭਾਈ ਬੂਟਾ ਸਿੰਘ, ਸੰਤ ਤੇਜਾ ਸਿੰਘ ਅਤੇ ਹੋਰ ਸਿੰਘ ਵੱਡਾ ਜਥਾ ਲੈ ਕੇ ਨਨਕਾਣਾ ਸਾਹਿਬ ਜਾਣਗੇ। ਭਾਈ ਲਛਮਣ ਸਿੰਘ ਧਾਰੋਵਾਲ ਆਪਣੇ ਜਥੇ ਸਣੇ ਭਾਈ ਕਰਤਾਰ ਸਿੰਘ ਝੱਬਰ ਦੇ ਜਥੇ ਨੂੰ ਚੰਦਰ ਕੋਠੜੀ ਝੱਲ ਦੇ ਨੇੜੇ ਮਿਲਣਗੇ ਤੇ ਉੱਥੋਂ ਸਭ ਇਕੱਠੇ ਗੁਰਦੁਆਰਾ ਨਨਕਾਣਾ ਸਾਹਿਬ ਵੱਲ ਵਧਣਗੇ। ਪਰ ਰੱਬ ਦੇ ਲੇਖੇ ਅਕਸਰ ਇਨਸਾਨੀ ਯੋਜਨਾਵਾਂ ਤੋਂ ਅੱਗੇ ਹੁੰਦੇ ਨੇ। ਇਸ ਯੋਜਨਾ ਦੀ ਖਬਰ SGPC ਦੇ ਆਗੂ ਸਰਦਾਰ ਤਾਰਾ ਸਿੰਘ ਤੇ ਤੇਜਾ ਸਿੰਘ ਸਮੁੰਦਰੀ ਨੂੰ ਮਿਲੀ। ਉਹਨਾਂ ਨੇ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਾਅ ਲਈ ਇੱਕ ਸਿੰਘ ਹੱਥ ਇਹਨਾਂ ਜਥਿਆਂ ਨੂੰ ਰੋਕਣ ਦਾ ਸੁਨੇਹਾ ਭੇਜਿਆ। ਇਹ ਸੁਨੇਹਾ ਭਾਈ ਕਰਤਾਰ ਸਿੰਘ ਝੱਬਰ ਤੱਕ ਤਾਂ ਪਹੁੰਚ ਗਿਆ, ਪਰ ਇਹ ਸਿੰਘ ਭਾਈ ਲਛਮਣ ਸਿੰਘ ਦਾ ਜਥਾ ਲੱਭਣ ਵਿੱਚ ਨਾਕਾਮ ਰਿਹਾ। ਭਾਈ ਲਛਮਣ ਸਿੰਘ ਅਤੇ ਭਾਈ ਟਹਿਲ ਸਿੰਘ ਦਾ ਜਥਾ 19 ਫਰਵਰੀ ਨੂੰ ਆਪਣੇ ਪਿੰਡੋਂ ਹੀ ਤੁਰ ਪਿਆ। ਉਹ ਸ਼ਹੀਦੀ ਦਾ ਫੈਸਲਾ ਕਰ ਚੁੱਕੇ ਸਨ। ਇਸ ਜਥੇ ਵਿੱਚ ਭਾਈ ਲਛਮਣ ਸਿੰਘ ਦੀ ਪਤਨੀ ਬੀਬੀ ਇੰਦਰ ਕੌਰ ਸਮੇਤ ਤਿੰਨ ਸਿੰਘਣੀਆਂ ਵੀ ਸਨ। ਰਸਤੇ ਵਿੱਚ ਉਹ ਪਿੰਡਾਂ ਚੋਂ ਲੰਘਦੇ ਗਏ ਤੇ ਆਪਣੇ ਮਨਾਂ ਵਿੱਚ ਇੱਕੋ ਵਚਨ ਪੱਕਾ ਕਰਦੇ ਗਏ, ਅਸੀਂ ਗੁਰੂ ਘਰ ਵਿੱਚ ਪਾਪੀਆਂ ਹੱਥੋਂ ਹੋਈਆਂ ਕੁਰੀਤੀਆਂ ਆਪਣੇ ਖੂਨ ਨਾਲ ਧੋਣੀਆਂ ਨੇ। ਰਸਤੇ ਵਿੱਚ ਜਦ ਜਥਾ ਨਨਕਾਣਾ ਸਾਹਿਬ ਨੇੜੇ ਪਹੁੰਚਿਆ, ਭਾਈ ਟਹਿਲ ਸਿੰਘ ਨੇ ਬੀਬੀਆਂ ਨੂੰ ਪਿੱਛੇ ਇੱਕ ਹੋਰ ਗੁਰਦੁਆਰੇ ਵੱਲ ਭੇਜਿਆ ਅਤੇ ਆਪਣੀ ਜੇਬ ਵਿੱਚੋਂ ਕੁਝ ਰੁਪਏ ਦੇ ਕੇ ਕਿਹਾ, ਸਾਡੀ ਸ਼ਹੀਦੀ ਮਗਰੋਂ ਅਖੰਡ ਪਾਠ ਕਰਵਾਉਣਾ। ਇਹ ਲਫ਼ਜ਼ ਸਾਫ਼ ਦੱਸਦੇ ਨੇ, ਉਹ ਲੋਕ ਕਬਜ਼ਾ ਲੈਣ ਨਾਲੋਂ ਵੱਧ ਸ਼ਹੀਦੀ ਲਈ ਤੁਰੇ ਸਨ।
ਜਦੋਂ ਜਥਾ ਗੁਰਦੁਆਰਾ ਜਨਮ ਅਸਥਾਨ ਦੇ ਨੇੜੇ ਜੂਹ ਵਿੱਚ ਪਹੁੰਚਿਆ ਤਾਂ ਭਾਈ ਲਛਮਣ ਸਿੰਘ ਨੇ ਜਥੇ ਦੇ ਲਈ ਅਰਦਾਸ ਕੀਤੀ। ਹੇ ਗੁਰੂ ਨਾਨਕ, ਅਸੀਂ ਤੇਰੇ ਦਰ ਦੇ ਕੂਕਰ ਤੇਰੇ ਦਰਸ਼ਨਾਂ ਨੂੰ ਆਏ ਹਾਂ। ਸਾਡੇ ਅੰਦਰ ਇਰਾਦਾ ਧਾਰਿਆ ਹੈ ਤੇਰੇ ਦਰਬਾਰ ਵਿੱਚ ਹੋ ਰਹੀਆਂ ਕੁਰੀਤੀਆਂ ਨੂੰ ਆਪਣੇ ਖੂਨ ਨਾਲ ਧੋਣ ਦਾ। ਸਾਨੂੰ ਬਲ ਦੇ, ਅਸੀਂ ਆਪਣੇ ਵਚਨ ਤੇ ਪੱਕੇ ਰਹੀਏ। ਇਹ ਅਰਦਾਸ ਕਰਕੇ ਜਥੇ ਨੇ ਪ੍ਰਣ ਲਿਆ, ਕਿਸੇ ਉੱਤੇ ਹੱਥ ਨਹੀਂ ਚੁੱਕਣੇ, ਨਾ ਕਿਸੇ ਤੇ ਹਮਲਾ ਕਰਨਾ ਹੈ। ਸ਼ਾਂਤਮਈ ਰਹਿ ਕੇ ਸ਼ਹੀਦੀ ਕਬੂਲ ਕਰਾਂਗੇ। ਇਸੇ ਵੇਲੇ SGPC ਵੱਲੋਂ ਆਈ ਇੱਕ ਚਿੱਠੀ ਵੀ ਪਹੁੰਚੀ ਜੋ ਭਾਈ ਵਰਿਆਮ ਸਿੰਘ ਲੈ ਕੇ ਆਇਆ ਸੀ, ਜਿਸ ਵਿੱਚ ਜਥੇ ਨੂੰ ਰੋਕਣ ਲਈ ਕਿਹਾ ਗਿਆ ਸੀ। ਕਈ ਸਿੰਘ ਦੁਚਿੱਤੇ ਹੋ ਗਏ, ਪਰ ਸਰਦਾਰ ਟਹਿਲ ਸਿੰਘ ਨੇ ਇੱਕ ਹਵਾ ਵਿੱਚ ਤਲਵਾਰ ਵਾਂਗ ਫੈਸਲਾ ਸੁਣਾ ਦਿੱਤਾ। ਅਸੀਂ ਅਰਦਾਸ ਕਰ ਚੁੱਕੇ ਹਾਂ, ਹੁਣ ਮੁੜਨਾ ਕਾਇਰਾਂ ਦਾ ਕੰਮ ਹੈ, ਸੂਰਮਿਆਂ ਦਾ ਨਹੀਂ। ਮੈਂ ਤਾਂ ਜ਼ਰੂਰ ਜਾਵਾਂਗਾ, ਜੇ ਕੋਈ ਮੇਰੇ ਨਾਲ ਆਉਣਾ ਚਾਹੇ ਆ ਜਾਏ। ਇਹ ਕਹਿ ਕੇ ਉਹ ਗੁਰਦੁਆਰਾ ਜਨਮ ਅਸਥਾਨ ਵੱਲ ਤੁਰ ਪਿਆ। ਭਾਈ ਲਛਮਣ ਸਿੰਘ ਅਤੇ ਪੂਰਾ ਜਥਾ ਉਸ ਦੇ ਪਿੱਛੇ। ਭਾਈ ਵਰਿਆਮ ਸਿੰਘ ਨੇ ਬਹੁਤ ਮਨਾਇਆ, ਪਰ ਕਿਸੇ ਨੇ ਸੁਣਨ ਤੋਂ ਇਨਕਾਰ ਕਰ ਦਿੱਤਾ। ਜਥਾ ਅੱਗੇ ਵਧਦਾ ਗਿਆ। ਨਨਕਾਣਾ ਸਾਹਿਬ ਦੇ ਦਰਵਾਜ਼ੇ ਨੇੜੇ ਆ ਗਏ।